ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਖੇਤਾਂ ਵਿੱਚ ਆਏ ਹਾਂ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਕੁਝ ਤੁਹਾਨੂੰ ਸਬਜ਼ੀਆਂ ਦੇ ਜੋ ਖੇਤ ਨੇ ਉਹ ਦਿਖਾਵਾਂਗੇ। ਆਪਾਂ ਮਲੇਰਕੋਟਲਾ ਦੇ ਅੰਦਰ ਹੈਗੇ ਆ ਜੀ। ਇਹ ਮਲੇਰਕੋਟਲਾ ਦੇ ਵਿੱਚ ਸਬਜ਼ੀਆਂ ਦੇ ਜੋ ਖੇਤ ਨੇ, ਅਲੱਗ-ਅਲੱਗ ਖੇਤ ਤੁਹਾਨੂੰ ਦਿਖਾਉਣੇ ਆ ਸਬਜ਼ੀਆਂ ਦੇ, ਕਿ ਇੱਥੇ ਸਬਜ਼ੀਆਂ ਜੋ ਬੀਜੀਆਂ ਜਾਂਦੀਆਂ ਨੇ, ਆਪਣੇ ਲਗਭਗ ਸਾਰੇ ਇੰਡੀਆ ਦੇ ਵਿੱਚ ਇੱਥੋਂ ਸਬਜ਼ੀ ਜਾਂਦੀ ਆ ਤੇ ਇੰਪੋਰਟ ਐਕਸਪੋਰਟ ਵੀ ਹੁੰਦੀ ਆ ਏਸ਼ੀਆ ਦੇ ਵਿੱਚ ਜਾ ਕੇ। ਤੇ ਸਬਜ਼ੀਆਂ ਤੁਹਾਨੂੰ ਆਪਾਂ ਦਿਖਾਉਣੇ ਆ। ਦੋਸਤੋ, ਦੇਖੋ, ਪਹਿਲਾਂ ਬੰਦ ਗੋਭੀ ਲੱਗੀ ਹੋਈ ਆ। ਇਹ ਦੂਰ ਤੱਕ ਬੰਦ ਗੋਭੀ ਲੱਗੀ ਆ ਜੀ। ਆਹ ਬੰਦ ਗੋਭੀ ਦੇਖ ਵੀ ਸਕਦੇ ਹੋ ਤੁਸੀਂ, ਫੁੱਲ ਲੱਗ ਚੁੱਕੇ ਨੇ। ਇਹ ਗਰੋਥ ਕੀਤੀ ਹੋਈ ਆ ਗੋਭੀ, ਬੰਦ ਗੋਭੀ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣੇ ਚੁਕੰਦਰ। ਆਹ ਸਾਰਾ ਦੋਸਤੋ ਚੁਕੰਦਰ। ਉਹ ਉੱਥੋਂ ਤੋਂ ਲੈ ਕੇ ਉਹ ਦੂਰ ਤੱਕ ਜਿਹੜਾ ਇਹ ਚੁਕੰਦਰ ਹੀ ਲਾਇਆ ਹੋਇਆ। ਇਹ ਚੁਕੰਦਰ ਦੀ ਖੇਤੀ ਹੈ ਜੀ। ਕਾਫੀ ਵਧੀਆ ਚੁਕੰਦਰ ਹੋ ਚੁੱਕਿਆ। ਆਹ ਦੋਸਤੋ ਧਨੀਆ ਆ। ਧਨੀਏ ਦੇ ਵਿੱਚ ਪਾਲਕ ਵੀ ਆ ਨਾਲ ਬੀਜੀ ਹੋਈ। ਦੇਖੋ, ਆਹ ਪਾਲਕ ਦਾ ਤੇ ਨਾਲ ਇਹ ਧਨੀਆ, ਦੂਰ ਤੱਕ ਇਹ ਧਨੀਆ ਹੀ ਧਨੀਆ ਬੀਜਿਆ ਹੋਇਆ। ਦੇਖ ਸਕਦੇ ਹੋ, ਉਹ ਸਾਹਮਣੇ ਧਨੀਆ ਕੱਟਿਆ ਵੀ ਜਾ ਰਿਹਾ, ਲੇਬਰ ਲੱਗੀ ਹੋਈ ਆ ਖੇਤ ਦੇ ਵਿੱਚ। ਆਹ ਦੋਸਤੋ, ਵੱਟ ਦੇ ਉੱਪਰ ਜੋ ਪਾਣੀ ਜਾਣ ਵਾਲੀ ਆੜ ਆ, ਉਹਦੇ ਤੇ ਵੱਟ ਦੇ ਉੱਪਰ ਪਿਆਜ਼ ਲਗਾ ਰੱਖਿਆ। ਇਹ ਘਰ ਦੀ ਵਰਤੋਂ ਵਾਸਤੇ ਉਨਾ ਕੁ ਬੀਜ ਲੈਂਦੇ ਨੇ ਜਿੰਨੀ ਕੁ ਜ਼ਰੂਰਤ ਹੁੰਦੀ ਆ। ਇਹ ਅਗਲੇ ਦੇ ਜੋ ਜ਼ਿਮੀਂਦਾਰ ਉਹਦੇ ਘਰ ਵਾਸਤੇ ਆਪਣਾ ਲਸਣ ਬੀਜ ਰੱਖਿਆ ਹੈਗਾ। ਆ ਵੀ ਦੋਸਤੋ, ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਲਾ ਰੱਖੀਆਂ ਨੇ ਤੇ ਇਹਦੇ ਤੇ ਹਜੇ ਬੇਲਾਂ ਲਾਈਆਂ ਹੋਈਆਂ ਨੇ, ਖੀਰੇ, ਤਰਾਂ ਤੇ ਕਰੇਲੇ। ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ ਤੇ ਸਬਜ਼ੀਆਂ ਨੂੰ ਠੰਡ ਤੋਂ ਬਚਾਉਣ ਵਾਸਤੇ ਇਹ ਇਸ ਤਰ੍ਹਾਂ ਦਾ ਪੇਪਰ ਲਗਾ ਰੱਖਿਆ ਇਹਨਾਂ ਨੇ, ਦੇਖ ਸਕਦੇ ਹੋ। ਇਹ ਹਜੇ ਮਤਲਬ ਠੰਡ ਤੋਂ ਬਚਾਉਣ ਵਾਸਤੇ ਪੇਪਰ ਲਗਾ ਰੱਖਿਆ। ਤੇ ਇਹ ਅਗੇਤੀ ਜੋ ਸਬਜ਼ੀ ਆ, ਅਸਲ ਵਿੱਚ ਇਹ ਸਬਜ਼ੀਆਂ ਵੈਸੇ ਪਹਿਲਾਂ ਮਾਰਚ ਅਪ੍ਰੈਲ 'ਚ ਲੱਗਦੀਆਂ ਸੀਗੀਆਂ ਤੇ ਇਹਨੂੰ ਪਹਿਲਾਂ ਲਿਆਉਣ ਵਾਸਤੇ ਅਗੇਤੀਆਂ ਇਹ ਪਹਿਲਾਂ ਇਸ ਤਰ੍ਹਾਂ ਬੀਜੀਆਂ ਜਾਂਦੀਆਂ ਨੇ। ਤੇ ਇਹਦੇ ਅੰਦਰ ਬੇਲਾਂ ਤਿੰਨ ਤਰ੍ਹਾਂ ਦੀਆਂ, ਜਿਸ ਤਰ੍ਹਾਂ ਕਹਿ ਸਕਦੇ ਹੋ ਆਪਣੇ ਕਰੇਲੇ, ਕੱਦੂ ਤੇ ਤੋਰੀਆਂ ਤੇ ਅਲੱਗ-ਅਲੱਗ ਹੋਰ ਵੀ ਸਬਜ਼ੀਆਂ ਇਹਦੇ ਵਿੱਚ ਹੈਗੀਆਂ ਨੇ ਤੇ ਨਾਲ ਖੀਰੇ ਕੱਕੜੀਆਂ। ਤੇ ਜਿੱਦਾਂ ਜਿੱਦਾਂ ਇਹਦੀ ਪੈਦਾਵਾਰ ਹੁੰਦੀ ਰਹੂਗੀ ਤੇ ਇਸ ਤਰ੍ਹਾਂ ਹੀ ਇਹਨੂੰ ਜੋ ਸਬਜ਼ੀਆਂ ਨੇ ਲੈਂਦੇ ਰਹਿਣਗੇ। ਇਹ ਦੇਖ ਸਕਦੇ ਹੋ ਜੀ ਗੋਭੀ, ਇਹ ਗੋਭੀ ਦੇ ਖੇਤ ਆ ਜੀ ਪੂਰਾ। ਦੂਰ ਤੱਕ ਦੇਖ ਸਕਦੇ ਹੋ ਇਹ ਗੋਭੀ ਲੱਗੀ ਹੋਈ ਆ। ਤੇ ਆਹ ਦੇਖੋ ਜੀ ਗੋਭੀ ਦਾ ਫੁੱਲ ਲੱਗਿਆ ਹੋਇਆ। ਠੰਡ ਦੇ ਵਿੱਚ ਇਹ ਵਧੀਆ, ਮਤਲਬ ਦੇਖ ਸਕਦੇ ਹੋ ਕਿੰਨਾ ਵਧੀਆ ਫੁੱਲ ਬਣ ਚੁੱਕਿਆ। ਇਹ ਸਾਫ ਸੁਥਰਾ ਫੁੱਲ ਦੇਖੋ। ਇਸ ਤਰ੍ਹਾਂ ਇਹ ਠੰਡ ਦੇ ਵਿੱਚ ਜ਼ਿਆਦਾ ਗੋਭੀ ਦੀ ਗਰੋਥ ਹੁੰਦੀ ਆ। ਜਿੰਨੀ ਠੰਡ ਪਊਗੀ ਤੇ ਉਨੀ ਵਧੀਆ ਗੋਭੀ ਪੈਦਾਵਾਰ ਹੁੰਦੀ ਆ ਗੋਭੀ ਦੀ, ਉਨੀ ਗੋਭੀ ਵਧੀਆ ਫੁੱਲ ਬਣਦੇ ਨੇ। ਦੇਖੋ, ਆਹ ਵੀ ਦੇਖੋ ਕਿੰਨਾ ਵਧੀਆ ਫੁੱਲ ਇਸ ਤਰ੍ਹਾਂ ਦੇ ਲੱਗੇ ਹੋਏ ਨੇ। ਆਹ ਦੇਖੋ ਪੱਕ ਗਿਆ, ਇਹ ਬੀਜ ਵਜੋਂ ਰੱਖਿਆ ਜਾ ਸਕਦਾ। ਆਹ ਦੇਖੋ ਦੋਸਤੋ, ਇਹ ਹੈਗੀ ਆ ਮੇਥੀ, ਥੋੜ੍ਹਾ ਜਿਹਾ ਕਿਆਰਾ ਇਹ ਬੀਜਿਆ ਹੋਇਆ ਮੇਥਿਆਂ ਦਾ। ਇਹ ਵੀ ਸਰਦੀਆਂ ਦੀ ਸਬਜ਼ੀ ਆ ਜੀ। ਤੇ ਇਹਨੂੰ ਆਪਣੇ ਮੱਕੀ ਦੀਆਂ ਰੋਟੀਆਂ ਵਿੱਚ ਪਾ ਕੇ ਵੀ ਪਕਾਇਆ ਜਾਂਦਾ ਤੇ ਵੈਸੇ ਵੀ ਸਬਜ਼ੀ ਇਹ ਬਣਾਈ ਜਾਂਦੀ ਆ ਮੇਥਿਆਂ ਦੀ। ਗਰਮ ਹੁੰਦੇ ਨੇ ਇਹ, ਗੋਡਿਆਂ ਵਾਲੇ ਪੇਸ਼ੈਂਟ ਵਾਸਤੇ ਵਧੀਆ ਇਹ ਸਬਜ਼ੀ ਹੁੰਦੀ ਹੈ ਜੀ। ਇਹ ਸਾਰੀ ਜੋ ਸਬਜ਼ੀ ਇੱਥੋਂ ਮੇਥੇ ਕੱਟੇ ਹੋਏ ਨੇ। ਆਹ ਦੋਸਤੋ ਲਸਣ, ਸੌਰੀ, ਆਪਣੇ ਪਿਆਜ਼ ਬੀਜ ਰੱਖਿਆ। ਇਹ ਪੂਰਾ ਪਿਆਜ਼ ਦਾ ਖੇਤ ਆ ਜੀ। ਦੂਰ ਤੱਕ ਦੇਖੋ, ਉਹ ਦੂਰ ਤੱਕ ਇਹ ਪਿਆਜ਼ ਦਾ ਖੇਤ ਆ। ਇਹ ਦੇਖ ਸਕਦੇ ਹੋ ਤੁਸੀਂ, ਪਿਆਜ਼ ਇਸ ਤਰ੍ਹਾਂ ਬੀਜਿਆ ਜਾਂਦਾ ਇਹ ਆਪਣੇ ਵੱਟਾਂ ਦੇ ਉੱਪਰ ਤੇ ਨਾਲ ਪਾਣੀ ਵਾਸਤੇ ਇਸ ਤਰ੍ਹਾਂ ਦੀਆਂ ਵੱਟਾਂ ਬਣਾਈਆਂ ਹੋਈਆਂ ਨੇ। ਆਹ ਦੇਖ ਸਕਦੇ ਹੋ ਪਿਆਜ਼, ਆਹ ਦੇਖੋ, ਇਸ ਤਰ੍ਹਾਂ ਪਿਆਜ਼ ਦੋਸਤੋ ਬੀਜਿਆ ਜਾਂਦਾ ਇਹ। ਅੱਗੇ ਆ ਗਿਆ ਜੀ ਦੋਸਤੋ, ਇਹ ਖੇਤ ਤਿਆਰ ਕੀਤਾ ਜਾ ਰਿਹਾ ਹੋਰ। ਇਹਦੇ ਵਿੱਚ ਦੇਖੋ ਰੇਹ ਪਾਇਆ ਹੋਇਆ ਹਜੇ ਤੇ ਦੇਖੋ ਕਿੰਨੇ ਸਾਰੇ ਆਪਣੇ ਪੰਛੀ ਆਪਣਾ ਚੋਗਾ ਚੁਗਣ ਵਾਸਤੇ ਆ ਕੇ ਬੈਠੇ ਨੇ ਬੰਗਲੇ। ਇਹ ਸਾਰਾ ਹਜੇ ਰੇਹ ਪਾਇਆ, ਇਹਨੂੰ ਹਜੇ ਖੇਤ ਨੂੰ ਤਿਆਰ ਕੀਤਾ ਜਾਊਗਾ ਸਬਜ਼ੀ ਵਾਸਤੇ। ਇਸ ਤਰ੍ਹਾਂ ਰੇਹ ਪਾਇਆ ਜਾਂਦਾ ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੂਰ ਤੱਕ ਬਾਕੀ ਏਰੀਆ ਦੇਖੋ, ਸਾਰੇ ਪਾਸੇ ਸਬਜ਼ੀਆਂ ਹੀ ਸਬਜ਼ੀਆਂ ਬੀਜੀਆਂ ਹੋਈਆਂ ਨੇ। ਇਹ ਦੋਸਤੋ ਮਲੇਰਕੋਟਲਾ ਜੀ, ਮਲੇਰਕੋਟਲੇ ਦੇ ਅੰਦਰ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਵੀ ਸਾਰੀਆਂ ਸਬਜ਼ੀਆਂ ਹੀ ਬੀਜੀਆਂ ਹੁੰਦੀਆਂ ਨੇ।
ਦੂਰ ਤੱਕ ਇਹ ਸਾਰੀਆਂ ਸਬਜ਼ੀਆਂ ਦੀ ਖੇਤੀ ਹੈ ਜੀ। ਆਪਾਂ ਦੋਸਤੋ ਖੇਤ ਦੇ ਵਿੱਚ ਹੀ ਖੜ੍ਹੇ ਹਾਂ। ਮੇਰੇ ਬੈਕ ਸਾਈਡ ਤੇ ਸਬਜ਼ੀਆਂ ਬੀਜੀਆਂ ਹੋਈਆਂ ਦੇਖੋ, ਤੇ ਇੱਧਰਲੀ ਸਾਈਡ ਤੇ ਪਿਆਜ਼, ਤੇ ਇਹ ਖੇਤ ਹਜੇ ਜੋ ਤਿਆਰ ਹੋ ਰਿਹਾ ਉਹ ਆ, ਤੇ ਬਾਕੀ ਬੈਕ ਸਾਈਡ ਤੇ ਦੇਖੋ ਸਾਰੇ ਖੇਤ ਇਹ ਸਬਜ਼ੀਆਂ ਵਾਲੇ ਨੇ ਜੀ। ਦੇਖੋ, ਸਬਜ਼ੀਆਂ ਸਬਜ਼ੀਆਂ ਦੇ ਖੇਤ ਨੇ। ਇਹ ਦੋਸਤੋ ਧਨੀਆ ਬੀਜਿਆ ਹੋਇਆ, ਦੇਖ ਸਕਦੇ ਹੋ।
ਦੂਰ ਰੱਖ ਦਾ।
ਆਪਾਂ ਤੁਹਾਨੂੰ ਇੱਕ ਕਿਸਾਨ ਦੇ ਨਾਲ ਮਿਲਾਉਂਦੇ ਆ, ਉਹਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਖੇਤੀ ਬਾਰੇ, ਜੋ ਉਹਦੇ ਕੋਲੋਂ ਜਾਣਕਾਰੀ ਹੋਊਗੀ ਉਹ ਆਪਾਂ ਲੈਂਦੇ ਹਾਂ। ਇਹ ਧਨੀਆ ਬੀਜਿਆ ਹੋਇਆ ਦੋਸਤੋ। ਆਹ ਹੈਗੀ ਆ ਗੋਭੀ, ਇਹ ਦੇਖੋ, ਇਹ ਸਾਰੀ ਗੋਭੀ ਆ। ਅੱਜ ਕੱਲ੍ਹ ਗੋਭੀ ਦਾ ਸੀਜ਼ਨ ਆ ਮਲੇਰਕੋਟਲੇ ਦੇ ਵਿੱਚ, ਚੰਗਾ ਰੇਟ ਲੱਗ ਰਿਹਾ ਗੋਭੀ ਦਾ। ਗੋਭੀ ਅੱਜ ਮਲੇਰਕੋਟਲੇ ਦੇ ਵਿੱਚ 25-30 ਰੁਪਏ ਕਿਲੋ ਰਿਟੇਲ ਦੇ ਵਿੱਚ ਵਿਕ ਰਹੀ ਆ। ਆਹ ਦੋਸਤੋ ਦੇਖ ਸਕਦੇ ਹੋ ਤੁਸੀਂ ਸਬਜ਼ੀ ਗੋਭੀ ਜੋ ਹੁਣ ਕੱਟੀ ਜਾ ਰਹੀ ਹੈ। ਇਸ ਤਰ੍ਹਾਂ ਕੱਟ ਕੇ ਸਬਜ਼ੀ ਗੋਭੀ ਦੀ ਜੋ ਫੁੱਲ ਨੇ ਦੇਖ ਸਕਦੇ ਹੋ ਤੁਸੀਂ, ਆਹ ਫੁੱਲ ਇੱਦਾਂ ਕੱਟ ਕੇ ਰੱਖੇ ਜਾਂਦੇ ਨੇ ਪਹਿਲਾਂ, ਤਾਂ ਇਸ ਤਰ੍ਹਾਂ ਫਿਰ ਇਹਦੇ ਜੋ ਪੱਤੇ ਨੇ ਅਲੱਗ ਕੀਤੇ ਜਾਂਦੇ ਨੇ ਤੇ ਅਲੱਗ ਕਰਕੇ ਫਿਰ ਲਿਫਾਫੇ ਇਸ ਤਰ੍ਹਾਂ ਭਰੇ ਜਾਂਦੇ ਨੇ। ਇਹ ਦੋਸਤੋ ਆਪਣੇ ਕਿਸਾਨ ਨੇ ਜੀ, ਇਹ ਜ਼ਿਮੀਂਦਾਰ ਭਾਈ, ਤੇ ਪੁੱਛਦੇ ਹਾਂ ਆਪਾਂ ਇਹਨਾਂ ਨੂੰ, ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ ਜੀ, ਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਹਾਂਜੀ, ਹੋਰ ਤੁਹਾਡਾ ਕੀ ਨਾਮ ਆ ਜੀ, ਦੱਸਿਓ।
ਮੁਹੰਮਦ ਅਨਵਰ।
ਮੁਹੰਮਦ ਅਨਵਰ। ਤੇ ਆਪਣੇ ਦੱਸਿਓ ਤੁਸੀਂ ਵੀ ਅੱਜ ਕੱਲ੍ਹ ਜਿਹੜੀ ਖੇਤੀ ਆ, ਕਿਸ ਚੀਜ਼ ਦੀ ਅੱਜ ਕੱਲ੍ਹ ਕਟਾਈ ਹੋ ਰਹੀ ਆ, ਜੋ ਸਬਜ਼ੀਆਂ ਕਿਹੜੀਆਂ ਕਿਹੜੀਆਂ ਬੀਜੀਆਂ ਜਾ ਰਹੀਆਂ ਨੇ?
ਹੁਣ ਬੀਜੀਆਂ ਜਾ ਰਹੀਆਂ ਨੇ ਕਰੇਲਾ।
ਅੱਛਾ।
ਤੋਰੀ, ਕੱਕੜੀ।
ਤੇ ਹੋਰ ਕੀ?
ਖੀਰਾ।
ਖੀਰਾ। ਅਗੇਤਾ?
ਅਗੇਤਾ।
ਤੇ ਇਹਨੂੰ ਤੁਸੀਂ ਕਿੱਦਾਂ ਬੀਜਦੇ ਹੋ?
ਬਸ ਪਾਰੇ ਕੱਢ ਕੇ।
ਪਾਰੇ ਕੱਢ ਕੇ। ਤੇ ਅੱਜ ਕੱਲ੍ਹ ਜਿਵੇਂ ਠੰਡ ਚੱਲਦੀ ਪਈ ਆ, ਉਹਨੂੰ ਠੰਡ ਤੋਂ ਕਿਵੇਂ ਬਚਾਉਂਦੇ ਹੋ ਫਿਰ?
ਫਿਰ ਉੱਪਰ ਕਾਗਜ਼ ਲਾਉਣੇ ਆ।
ਕਾਗਜ਼ ਲਾਉਂਦੇ ਹੋ। ਕਾਗਜ਼ ਲਾ ਕੇ ਯਾਨੀ ਕਿ ਬਚਾਉਂਦੇ ਹੋ ਨਾ?
ਹਾਂ।
ਤੇ ਇਹ ਕਦੋਂ ਤੱਕ ਜਾਣੀ ਹੋ ਜੂ ਤਿਆਰ, ਜਿਹੜੇ ਬਾਕੀ ਦੀਆਂ ਚੀਜ਼ਾਂ ਨੇ, ਕਰੇਲਾ ਹੋਇਆ ਜਾਂ ਆਪਣੇ ਇਹ ਕੱਕੜੀਆਂ?
ਦੂਸਰੇ ਤੀਸਰੇ ਮਹੀਨੇ 'ਚ ਤਿਆਰ ਹੋ ਜਾਣਗੇ।
ਦੂਸਰੇ ਤੀਸਰੇ ਦਿਨ। ਉਸ ਤੋਂ ਇਹ ਨਹੀਂ ਅਗੇਤੀ ਆ ਨਾ?
ਹਾਂ।
ਉਸ ਤੋਂ ਬਾਅਦ ਅਸਲ ਤਾਂ ਜਾਣੀ ਖੇਤੀ ਜਿਹੜੀ ਹੁੰਦੀ ਆ, ਉਹ ਮਾਰਚ ਅਪ੍ਰੈਲ ਚ ਅੱਗੇ ਪਹਿਲਾਂ ਬੀਜੀ ਜਾਂਦੀ ਹੁੰਦੀ ਸੀ ਨਾ।
ਹਾਂ।
ਤੇ ਹੁਣ ਉਹ ਜਾਣੀ ਅਗੇਤੀਆਂ ਬੀਜ ਕੇ ਇੱਕ ਫਸਲ ਪਹਿਲਾਂ ਲਈ ਜਾਂਦੀ ਆ।
ਹਾਂ।
ਤੇ ਉਸ ਤੋਂ ਬਾਅਦ ਮਾਰਚ ਅਪ੍ਰੈਲ ਚ ਦੁਬਾਰੇ ਫੇਰ।
ਹਾਂ।
ਹਨਾ, ਫੇਰ ਬੀਜੀ ਜਾਂਦੀਆਂ ਨੇ।
ਬਿਲਕੁਲ, ਬਿਲਕੁਲ।